ਹਾਂਜੀ ਦੋਸਤੋ, ਅਗਰ ਤੁਹਾਡੇ ਕੋਲੇ 42 ਬਾਈ 36 ਦਾ ਪਲਾਟ ਆ ਨਾ, ਤਾਂ ਇਹ ਬਹੁਤ ਕੰਮ ਦੀ ਵੀਡੀਓ ਤੁਹਾਡੇ ਵਾਸਤੇ। ਇਦਾਂ ਦੀ ਆਪਾਂ ਕੋਠੀ ਬਣਾ ਸਕਦੇ ਹਾਂ। ਉਹਦੇ 'ਚ 5.75 ਮਰਲੇ ਜਗ੍ਹਾ ਹੋਵੇ ਅਗਰ ਤੁਹਾਡੇ ਕੋਲ, ਜੇ ਆਪਾਂ ਮਰਲਿਆਂ 'ਚ ਗੱਲ ਕਰੀਏ ਤਾਂ ਇਦਾਂ ਦਾ ਮਕਾਨ ਬਣ ਸਕਦਾ। ਤਾਂ ਤੁਹਾਨੂੰ ਆਪਣਾ ਇਹ ਬਿਨਾਂ ਪਲਾਸਟਰ ਤੋਂ ਮਕਾਨ ਦਿਖਾਉਣ ਦਾ ਇਹੀ ਵਜ੍ਹਾ ਹੈਗੀ। ਆਪਾਂ ਤੁਹਾਨੂੰ ਸਾਰਾ ਅੰਦਰ ਤੋਂ ਵੀ ਦਿਖਾਵਾਂਗੇ। ਬਹੁਤ ਸੋਹਣਾ ਪਲਾਨ ਹੈਗਾ। 2500 ਏਰੀਆ ਜੀ ਸਾਰਾ, ਇਹਦੇ 'ਚ 1500 ਸਕੁਅਰ ਫੁੱਟ ਏਰੀਆ ਥੱਲੇ ਬਣਦਾ। ਤੇ ਜੇ ਆਪਾਂ ਗਜ਼ਾਂ ਦੀ ਗੱਲ ਕਰੀਏ, 170 ਕੁ ਗਜ ਬਣਦਾ ਜੀ। ਤੇ ਡਬਲ ਪੋਰਸ਼ਨ ਦਾ ਮਕਾਨ ਹੈ ਜੀ ਇਹ, 1500 ਥੱਲੇ, 1000 ਸਕੁਅਰ ਫੁੱਟ ਉੱਪਰ। ਤੇ ਆਪਾਂ ਤੁਹਾਨੂੰ ਅੰਦਰ ਤੋਂ ਸਾਰਾ ਦਿਖਾਵਾਂਗੇ। ਬਹੁਤ ਸੋਹਣਾ ਪਲਾਨ ਆ ਤੇ ਫਰੰਟ ਐਲੀਵੇਸ਼ਨ ਵੀ ਬਹੁਤ ਸੋਹਣਾ। ਤੇ ਇਹਦਾ ਜਿਹੜਾ 3D elevation ਹੈ, ਆਪਾਂ ਤੁਹਾਨੂੰ 3D model ਹੈ ਤਾਂ ਉਹ ਆਪਾਂ ਥੰਬਨੇਲ ਦੇ ਵਿੱਚ ਤੁਹਾਨੂੰ ਪਹਿਲਾਂ ਦਿਖਾਤਾ। ਇਹਨੇ ਲਾਸਟ ਤੇ ਕੋਠੀ ਨੇ ਇਦਾਂ ਦੀ ਬਣ ਕੇ ਤਿਆਰ ਹੋ ਜਾਣਾ ਜੀ, ਜਦੋਂ ਇਹਨੂੰ ਪੇਂਟ ਵਗੈਰਾ ਹੋ ਗਿਆ, ਪਲਾਸਟਰ ਵੀ ਹੋ ਰਹੀ ਹੈ ਅੰਦਰ ਤੋਂ ਕੋਠੀ ਤੇ ਬਾਹਰੋਂ ਰਹਿੰਦੀ ਹੈ ਹਜੇ। ਆਪਾਂ ਪੋਰਚ ਵਾਲੀ ਸਾਈਡ ਤੋਂ ਐਂਟਰ ਹੁੰਨੇ ਆ ਤੇ ਬਹੁਤ ਖੁੱਲ੍ਹਾ ਪੋਰਚ ਹੈ ਜੀ। ਤੇ ਇਹਦੇ 'ਚ ਹਰ ਇੱਕ ਸਹੂਲਤ ਹੈ, ਜਿੱਥੇ ਜਿੱਥੇ ਆਪਾਂ ਕਹਿ ਸਕਦੇ ਹਾਂ ਸੀਮਤ ਜਿਹੇ ਏਰੀਆ ਦੇ ਵਿੱਚ ਇਹਦੇ ਰੂਮ ਰੱਖੇ ਹੋਏ ਨੇ। ਕੋਈ ਜ਼ਿਆਦਾ ਵੱਡੇ ਰੂਮ ਨਹੀਂ ਹੈਗੇ, ਕੋਈ ਜ਼ਿਆਦਾ ਛੋਟੇ ਨਹੀਂ ਹੈਗੇ। ਤੇ ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ, ਸਾਰਾ ਇਹਦੇ 'ਚ ਬਹੁਤ ਵਧੀਆ ਤਰੀਕੇ ਨਾਲ ਸਾਰਾ ਪਲਾਨ ਕੀਤਾ ਹੋਇਆ। ਤੇ ਆਪਾਂ ਆਹ ਚੁਗਾਠ ਤੋਂ ਸ਼ੁਰੂ ਕਰਦੇ ਹਾਂ। ਚੁਗਾਠ ਇਹਦੇ 'ਚ ਪੱਥਰ ਦੀਆਂ ਲੱਗੀਆਂ ਹੋਈਆਂ ਨੇ ਜੀ ਸਾਰੀਆਂ। ਤੇ ਆਪਾਂ ਹੁਣ ਜੇ ਗੱਲ ਕਰੀਏ ਤਾਂ ਪਲਾਨ ਦੀ ਲੌਬੀ ਦੇ ਵਿੱਚ ਆਪਾਂ ਆਏ ਹਾਂ। ਇੱਕ ਵਾਰੀ ਤੁਹਾਨੂੰ ਝਾਤ ਮਰਵਾਉਂਦੇ ਹਾਂ ਕਿੱਥੇ ਕਿੱਥੇ ਕੀ ਬਣ ਰਿਹਾ। ਅੰਦਰ ਇਹਦੇ ਪਲਾਸਟਰ ਦਾ ਕੰਮ ਚੱਲੀ ਜਾਂਦਾ, ਬਾਹਰੋਂ ਰਹਿੰਦੀ ਹੈ ਜੀ। ਤੇ ਆਪਾਂ ਆ ਗਏ ਜੀ ਕਿਚਨ ਦੇ ਏਰੀਏ ਦੇ ਵਿੱਚ। ਆਹ ਦੇਖੋ, ਕਿਚਨ ਤੋਂ ਇੱਕ ਬਾਹਰਲੇ ਪਾਸੇ ਨੂੰ ਗੇਟ ਰੱਖਿਆ ਹੋਇਆ, ਇੱਧਰ ਚੁੱਲ੍ਹੇ ਚੌਂਕੇ ਵਾਲਾ, ਜੋ ਆਪਾਂ ਹਰ ਇੱਕ ਕੋਠੀ 'ਤੇ ਰੱਖਦੇ ਹਾਂ, ਆਪਣੀ ਉਹ ਵੀ ਜ਼ਰੂਰਤ ਹੁੰਦੀ ਹੈ। ਤੇ ਨਾਲ ਇੱਕ ਕਾਰਨਰ ਵਿੰਡੋ ਰੂਮ ਦੀ ਦਿੱਤੀ ਹੋਈ ਹੈ ਜੀ। ਆ ਜਾਓ, ਫਰੰਟ ਸਾਈਡ ਦੇ ਉੱਤੇ ਇੱਕ ਪੋਰਚ ਦੇ ਵਿੱਚ ਵਿੰਡੋ ਹੈਗੀ ਇਹਦੇ 'ਚ। ਤੇ ਹੁਣ ਆਪਾਂ ਪਹਿਲੇ ਬੈੱਡਰੂਮ ਦੇ ਵਿੱਚ ਐਂਟਰ ਹੁੰਦੇ ਹਾਂ, ਜਿਹੜਾ ਕਿ ਇੱਕ ਬੈੱਡਰੂਮ ਕਿਚਨ ਦੇ ਨਾਲ ਹੀ ਦਿੱਤਾ ਹੋਇਆ। ਇਹਦੇ ਕਾਰਨਰ ਵਿੰਡੋ ਆਪਾਂ ਤੁਹਾਨੂੰ ਬਾਹਰੋਂ ਦਿਖਾਈ ਸੀ, ਜਿੱਧਰ ਕਿ ਚੁੱਲ੍ਹਾ ਚੌਕਾ ਰੱਖਣਾ ਗਾ। ਆਹ ਦੇਖੋ, ਤੇ ਰੂਮਾਂ ਦੀ ਗੱਲ ਕਰੀਏ, ਰੂਮਾਂ ਦਾ ਸਾਈਜ਼ ਕੋਈ ਜ਼ਿਆਦਾ ਵੱਡਾ ਨਹੀਂ, ਸਾਰੇ 11 ਬਾਈ 12 ਦੇ ਰੂਮ ਨੇ ਜੀ, ਤੇ ਨਾ ਛੋਟੇ ਆ, ਸੀਮਤ ਜਿਹਾ ਏਰੀਆ ਹੀ ਹੈ ਸਾਰਾ ਰੂਮਾਂ ਦਾ ਵੀ। ਤੇ ਹੁਣ ਆਪਾਂ ਤੁਹਾਨੂੰ ਪਹਿਲਾ ਬੈੱਡਰੂਮ ਦਿਖਾਤਾ ਜੀ, ਇੱਕ ਕਿਚਨ ਦਿਖਾਤਾ, ਤੇ ਇੱਧਰ ਡਰਾਇੰਗ ਰੂਮ ਆ ਜਿਹੜੇ 'ਚ ਪਲਾਸਟਰ ਹੋਈ ਜਾਂਦਾ। ਆਹ ਦੇਖੋ, ਤੇ ਰੋਸ਼ਨੀ ਦਾ ਵੀ ਬਹੁਤ ਵਧੀਆ ਪ੍ਰਬੰਧ ਹੈ, ਲਾਈਟ ਬਹੁਤ ਵਧੀਆ ਪੈਂਦੀ ਹੈ ਜੀ ਕੋਠੀ ਦੇ ਵਿੱਚ, ਕਿਉਂਕਿ ਖੇਤ ਦੇ ਵਿੱਚ ਇਹ ਬਣੀ ਹੋਈ ਹੈ। ਆ ਜਾਓ ਆਪਾਂ ਤੁਹਾਨੂੰ ਇੱਧਰ ਦਿਖਾਈਏ। ਇੱਧਰ ਦੂਜਾ ਬੈੱਡਰੂਮ ਆ ਗਿਆ ਜੀ। ਦੂਜੇ ਬੈੱਡਰੂਮ ਦੇ ਵਿੱਚ ਇੱਕ ਵਾਸ਼ਰੂਮ ਅਟੈਚ ਹੈ। ਆਹ ਦੇਖੋ, ਛੋਟਾ ਜਿਹਾ ਵਾਸ਼ਰੂਮ ਦਿੱਤਾ ਹੋਇਆ ਇੱਧਰ ਇੱਕ। ਤੇ ਇਹਦਾ ਇੱਕ ਗੇਟ ਬਾਹਰਲੇ ਪਾਸੇ ਨੂੰ ਹੈ। ਜਿੱਧਰ ਕਿ ਗੇਟ ਇਹਦਾ ਬਾਹਰਲੇ ਪਾਸੇ ਨੂੰ ਰੱਖਿਆ ਹੋਇਆ, ਉੱਧਰ ਬਾਈ ਹੋਰੀ ਕਹਿੰਦੇ ਵੀ ਅਸੀਂ ਤਾਂ ਗੇਟ ਅਸੀਂ ਬਾਅਦ ਦੇ ਵਿੱਚ ਰਖਾਇਆ ਵੀ ਆਪਾਂ ਇੱਧਰ ਪਸ਼ੂ ਰੱਖਣੇ ਆ, ਪਸ਼ੂਆਂ ਕੰਨੀ ਕਈ ਵਾਰੀ ਆਪਾਂ ਉੱਠ ਕੇ ਦੇਖਣਾ ਪੈ ਜਾਂਦਾ, ਕਈ ਵਾਰੀ ਰਾਤ ਬਰਾਤੇ ਪਸ਼ੂ ਖੁੱਲ੍ਹ ਜਾਂਦਾ ਹੁੰਦਾ, ਤਾਂ ਇਹ ਉਸ ਵਾਸਤੇ ਗੇਟ ਰੱਖਿਆ ਹੋਇਆ ਬਾਹਰਲੇ ਪਾਸੇ ਨੂੰ। ਇਹ ਦੂਜਾ ਰੂਮ ਦੇਖਿਆ ਜੀ ਆਪਾਂ। ਤੇ ਇੱਕ ਵਾਸ਼ਰੂਮ ਲੌਬੀ ਨੂੰ ਅਟੈਚ ਕਰਦਾ, ਇਹਦੀ ਛੱਤ ਨੀਵੀਂ ਪਾਈ ਹੋਈ ਹੈ ਜੀ। ਇਹਦਾ ਵੀ ਇੱਕ ਕਾਰਨ ਆ ਛੱਤ ਨੀਵੀਂ ਪਾਉਣ ਦਾ। ਜਿਹੜਾ ਕਿ ਇੱਧਰ ਆਪਾਂ ਸਟੋਰ ਦਿਖਾ ਰਹੇ ਆ, ਇਹ ਸਟੋਰ ਇੱਕ ਵਾਰੀ ਰੱਖਿਆ, ਪਰ ਇਹਦੇ ਉੱਪਰ ਉਹਦੀ ਪਰਛੱਤੀ ਰੱਖੀ ਹੋਈ ਆ। ਦੇਖੋ, ਜਦੋਂ ਬਾਥਰੂਮ ਦੀ ਛੱਤ ਨੀਵੀਂ ਕਰਕੇ ਨਾ ਸਮਾਨ ਇੱਧਰ ਵੀ ਟਿਕ ਸਕਦਾ। ਪਰ ਇਹਦੇ 'ਚ ਬਾਈ ਹੋਰੀ ਕਹਿੰਦੇ ਵੀ ਅਸੀਂ ਬੈੱਡਰੂਮ ਦੇ ਤੌਰ 'ਤੇ ਵੀ ਪਹਿਲਾਂ ਤੋਂ ਪਲਾਨ ਰੱਖਿਆ ਹੈਗਾ। ਇਹਦੇ 'ਚ ਅਸੀਂ ਸਾਰਾ ਫਿਟਿੰਗ ਦਾ, ਜੋ ਏਸੀ ਫਿਟਿੰਗ ਦਾ ਵੀ ਸਾਰਾ ਸਿਸਟਮ ਇਹਦੇ 'ਚ ਰਖਵਾਇਆ ਹੋਇਆ, ਪਾਈਪਾਂ ਵਗੈਰਾ ਦਾ। ਕਈ ਵਾਰੀ ਆਪਾਂ ਨੂੰ ਬੈੱਡਰੂਮ ਦੇ ਤੌਰ 'ਤੇ ਯੂਜ਼ ਕਰਨਾ ਪਏ ਇਹ। ਵੈਸੇ ਇੱਕ ਸਟੋਰ ਹੈ, ਦੋ ਬੈੱਡਰੂਮ ਆਪਾਂ ਦਿਖਾ ਤੇ ਤੁਹਾਨੂੰ, ਕਿਚਨ ਦਾ ਏਰੀਆ ਵੀ ਦਿਖਾਤਾ।
ਤੇ ਡਰਾਇੰਗ ਰੂਮ ਏਰੀਆ ਵੀ ਆਪਾਂ ਦਿਖਾਤਾ। ਹੁਣ ਉੱਪਰ ਵਾਲਾ ਪੋਰਸ਼ਨ ਦਿਖਾਉਂਦੇ ਆ ਜੀ। ਥੱਲੇ ਤੁਸੀਂ ਦੇਖ ਚੁੱਕੇ ਹੋ, ਸਾਰਾ ਸਟੋਰ ਤੋਂ ਲਾ ਕੇ ਸਾਰਾ ਕੁਝ ਆ ਗਿਆ ਜੀ। ਤੇ ਉੱਪਰ ਵਾਲਾ ਜੋ ਪੋਰਸ਼ਨ ਹੈਗਾ, ਜੋ ਫਸਟ ਫਲੋਰ ਦਾ ਪੋਰਸ਼ਨ ਹੈ, ਗਰਾਊਂਡ ਫਲੋਰ ਤੁਸੀਂ ਦੇਖ ਲਿਆ। ਇਹਦੇ 'ਚ ਵੀ ਇਹ ਨਹੀਂ ਹੈਗਾ ਵੀ 2500 ਏਰੀਆ ਦੇ ਵਿੱਚ ਆਪਾਂ ਨਾ ਕਈ ਵਾਰੀ ਦੇਖਦੇ ਹਾਂ ਥੱਲੇ 1700-1800 ਏਰੀਆ ਹੁੰਦਾ, ਉੱਪਰ ਇੱਕ ਰੂਮ ਹੀ ਹੁੰਦਾ। ਹੁਣ ਇਹਦੇ 'ਚ ਉੱਪਰ ਵੀ ਦੋ ਰੂਮ ਦਿੱਤੇ ਹੋਏ ਨੇ 1000 ਸਕੁਅਰ ਫੁੱਟ ਏਰੀਆ ਦੇ ਵਿੱਚ। ਤੇ ਉੱਪਰ ਆਪਾਂ ਤੁਹਾਨੂੰ ਨੰਬਰ ਵੀ ਦੇਵਾਂਗੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਵਧੀਆ ਤਰੀਕੇ ਨਾਲ ਬਾਈ ਹੋਰਾਂ ਨੇ ਚਣਾਈ ਵਗੈਰਾ ਵੀ ਵਧੀਆ ਕੀਤੀ ਹੈ, ਲਪਾਈ ਵੀ ਬਹੁਤ ਵਧੀਆ, ਪਲਾਸਟਰ ਦੀ ਸਫਾਈ ਹੈ, ਉਹ ਕੰਮ ਕਰੀ ਜਾ ਰਹੇ ਨੇ। ਤੇ ਅਗਰ ਤੁਸੀਂ ਵੀ ਘਰ ਬਣਵਾਉਣਾ ਚਾਹੁੰਦੇ ਹੋ, ਅਗਰ ਤੁਸੀਂ ਡਿਜ਼ਾਈਨ ਵੀ ਕਰਾਉਣਾ ਚਾਹੁੰਦੇ ਹੋ, ਤਾਂ ਆਪਾਂ ਉਹ ਵੀ ਤੁਹਾਨੂੰ ਨੰਬਰ ਦੇ ਦਾਂਗੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਆਜੋ ਜੀ, ਤੁਹਾਨੂੰ ਪਹਿਲਾ ਬੈੱਡਰੂਮ ਆਪਾਂ ਦਿਖਾਇਆ ਤੇ ਇੱਧਰ ਬਰਾਂਡਾ ਆ ਗਿਆ ਜੀ ਉੱਪਰ ਵਾਲੇ ਪੋਰਸ਼ਨ ਦੇ ਉੱਤੇ। ਇੱਧਰ ਵੀ ਬੈਠ ਸਕਦੇ ਹਾਂ ਆਪਾਂ। ਬਾਕੀ ਖੇਤਾਂ ਦੇ ਵਿੱਚ ਕੋਠੀ ਹੈ ਜੀ, ਖੇਤਾਂ ਦੇ ਵਿੱਚ ਤਾਂ ਕੋਠੀ ਡਬਲ ਪੋਰਸ਼ਨ ਦੀ ਬਹੁਤ ਵੈਸੇ ਹੀ ਬਹੁਤ ਸੋਹਣੀ ਲੱਗਦੀ ਆ। ਤੇ ਇੱਧਰ ਦੂਜਾ ਬੈੱਡਰੂਮ ਆ ਗਿਆ ਜੀ। ਇਹਦਾ ਇੱਕ ਗੇਟ ਬਾਲਕੋਨੀ ਦੇ ਵਿੱਚ ਦੇਤਾ ਤੇ ਇੱਕ ਵਾਸ਼ਰੂਮ ਅਟੈਚ ਹੈ ਇਹਦੇ ਨਾਲ, ਇੱਕ ਡਰੈਸਿੰਗ ਏਰੀਆ ਅਟੈਚ ਹੈ ਜੀ। ਆਹ ਦੇਖੋ, ਥੱਲੇ ਵਾਲਿਆਂ ਨਾਲ ਇੱਕ ਬੈੱਡਰੂਮ ਨਾਲ ਵਾਸ਼ਰੂਮ ਅਟੈਚ ਸੀਗਾ, ਇੱਕ ਲੌਬੀ ਨਾਲ ਸਾਰਾ ਪਰਿਵਾਰ ਉਹਨੂੰ ਯੂਜ਼ ਕਰ ਸਕਦਾ, ਉਹ ਅਟੈਚ ਸੀਗਾ। ਉੱਪਰ ਵਾਲੇ ਤੇ ਇੱਕ ਬੈੱਡਰੂਮ ਵੈਸੇ ਰੱਖਿਆ, ਇੱਕ ਨਾਲ ਵਾਸ਼ਰੂਮ ਤੇ ਡਰੈਸਿੰਗ ਏਰੀਆ ਅਟੈਚ ਕਰਤਾ। ਤੇ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਸਾਰੀ ਕੋਠੀ ਦਾ ਪਲਾਨ, ਇਹ ਦੱਸਣਾ ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ। ਤੇ ਆਪਾਂ ਤੁਹਾਨੂੰ ਕੋਠੀ ਜਦੋਂ ਸਾਰੀ ਤਿਆਰ ਹੋ ਗਈ, ਪਲਾਸਟਰ ਵਗੈਰਾ ਵੀ ਹੋ ਗਈ, ਆਪਾਂ ਉਦੋਂ ਵੀ ਤੁਹਾਨੂੰ ਵੀਡੀਓ ਕਰਕੇ ਦੀ ਦਿਖਾਵਾਂਗੇ। ਆਪਣਾ ਜਸਟ ਕਈ ਵਾਰ ਆਪਾਂ ਸੋਚ ਰਹੇ ਹੁੰਦੇ ਹਾਂ ਵੀ ਆਪਾਂ 2500 ਸਕੁਅਰ ਫੁੱਟ ਏਰੀਆ ਛੱਤਣਾ, ਤਾਂ ਆਪਾਂ ਨੂੰ ਇਹ ਕੋਠੀ ਦੇ ਵਿੱਚੋਂ ਕੁਛ ਨਾ ਕੁਛ ਪਲਾਨ ਨਜ਼ਰ ਆਊਗਾ। ਬਾਹਰੋਂ ਵੀ ਤੁਸੀਂ ਦੇਖ ਲਿਆ ਫਰੰਟ, ਤੇ ਆਹ ਦੇਖੋ ਜੀ, ਆਹ ਬਾਹਰਲਾ ਪਿਛਲਾ ਪਾਸਾ ਆ ਗਿਆ। ਤੇ ਕੁਛ ਨਾ ਕੁਛ ਆਪਾਂ ਪਲਾਨ ਕਰ ਰਹੇ ਹੁੰਦੇ ਹਾਂ, ਤਾਂ ਜਦੋਂ ਆਪਾਂ ਵੀਡੀਓ ਦੇ ਵਿੱਚ ਦੇਖਦੇ ਹਾਂ ਤਾਂ ਆਪਾਂ ਇਹ ਸੋਚਣ ਲੱਗ ਜਾਂਦੇ ਹਾਂ ਵੀ ਯਾਰ ਆਪਾਂ ਉੱਪਰ, ਕਈ ਵਾਰ ਆਪਾਂ ਥੱਲੇ ਏਰੀਆ ਵਧਾਉਣਾ ਹੋਵੇ, ਫਿਰ ਆਪਾਂ ਸੋਚਦੇ ਹਾਂ ਵੀ ਚਲੋ ਆਪਾਂ 1500 ਥੱਲੇ ਰੱਖ ਲਓ, ਉੱਪਰ ਆਪਾਂ ਦੋ ਬੈੱਡਰੂਮ ਕਰਨੇ ਤਾਂ 1000 ਕੁ 'ਚ ਆਪਣੇ ਬਣ ਜਾਣਗੇ। ਤੇ ਆਪਣਾ ਮਕਸਦ ਹੀ ਇਹ ਹੁੰਦਾ, ਆਪਾਂ ਤੁਹਾਨੂੰ ਹਰ ਰੋਜ਼ ਨਵੇਂ ਤੋਂ ਨਵੇਂ ਡਿਜ਼ਾਈਨ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਜਿੱਥੋਂ ਜਿੱਥੋਂ ਆਪਾਂ ਨੂੰ ਘਰ ਬਣਾਉਣ ਵੇਲੇ ਕੋਈ ਮਦਦ ਮਿਲ ਸਕੇ ਤਾਂ ਤੁਸੀਂ ਇੱਥੋਂ ਲੈ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰਨਾ।